Yeah. ਓਏ ਓਏ ਤੂੰ ਆਏ ਨਾ ਇਹ ਮੇਰੇ ਭਰਾ ਨਾ ਇੰਨਾ ਦੀ ਲੜਾਈ ਸੀ ਪ੍ਰਵਾਸੀ ਬਈਏ ਨੇ ਇਹਨਾਂ ਨਾਲ ਵੀਰ ਜੀ ਤੇ ਪਹਿਲਾਂ ਗੱਲ ਪੈਣੇ ਵੀਰ ਜੀ ਨੇ ਆਪ ਦਾ ਬਚਾ ਕੇ ਕਰਕੇ ਥਾਣੇ ਚਲਾ ਗਿਆ ਉਸ ਤੋਂ ਬਾਅਦ ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲਣਗੀਆਂ ਤੇਰੇ ਭਰਾਵਾਂ ਤੇ ਮੈਂ ਉਧਰੋਂ ਭੱਜ ਕੇ ਆਈ ਆਂ ਇਤੋਂ ਬਾਅਦ ਹੀ ਆਉਂਦਿਆਂ ਹੀ ਇਸ ਮਹੇਜੇ ਤਰਾਹੀ ਆ ਮਗਰ ਇੰਨੀ ਮਟੀਰ ਆ ਗਈ 25 ਤੋਂ 30 ਜਣੇ ਸੀਗੇ ਜਿਨ੍ਹਾਂ ਨੇ ਸਿਰਫ ਅਸੀਂ ਮਾਪੁੱਤ ਸੀ ਸਾਡੇ ਉਤੇ ਹਮਲਾ ਕਰਤਾ ਸਾਰਾ ਮੱਲਾ ਸਾਰਾ ਕੁਸ ਸਭ ਵੇਖਦੇ ਪਏ ਸੀਗੇ ਸਾਬ ਨੇ ਫਿਰ ਮੈਨੂੰ ਮੱਲੇ ਦੇ ਵਿੱਚੋਂ ਵੀਰਾਂ ਨੇ ਸਾਡਾ ਬਚਾ ਕੀਤਾ ਤੇ ਮੇਰੇ ਬੇਟਾ ਤੇ ਮੇਰੀ ਜਾਨ ਬਚੀ ਹੈ ਹੈ ਕੌਣ ਕਰਦਾ ਇਹ ਪ੍ਰਵਾਸੀ ਭਈਏ ਨੇ ਵੀਰ ਜੀ ਹਾਂ ਜੀ ਤੇ ਕੀ ਵੀ ਗੱਲ ਰੰਜਿਸ਼ ਕੀ ਕਿਹੜੀ ਗੱਲ ਤੋਂ ਤੁਹਾਡੀ ਕੋਈ ਵੀਰ ਜੀ ਰੰਜਿਸ਼ ਨਹੀਂ ਕੀ ਆਪਦੇ ਘਰੇ ਉਹ ਪਟਾਕੇ ਚਲਾ ਰਿਹਾ ਤੀਜੀ ਮੰਜ਼ਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ ਇੱਕ ਤੋਂ ਦੋ ਪਟਾਕੇ ਉਹਨੇ ਚਲਾਏ ਹੋਣੇ ਨੇ ਉਸ ਤੋਂ ਬਾਅਦ ਥੱਲੋਂ ਗਾਲਾਂ ਕੱਢਣ ਲੱਗ ਪਏ ਨੇ ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਉੱਪਰ ਆਈਏ ਜਾਂ ਕਿਵੇਂ ਕਰਨੀਏ ਫਿਰ ਵੀਰ ਜੀ ਥੱਲੇ ਆਏ ਨੇ ਗੱਲ ਕਰਨ ਲਈ ਇਹਨਾਂ ਨੇ ਵੀਰ ਜੀ ਨੂੰ ਉਤੋਂ ਵਿਚੋ ਬੂਏ ਦੇ ਵਿੱਚੋਂ ਖਿੱਚ ਲਿਆ ਬਾਹਰ ਤੇ ਪੁਲਿਸ ਵਾਲਾ ਕੋਈ ਕਾਰਵਾਈ ਕੀਤੀ ਕੋਈ ਵੀਰ ਜੀ ਕੋਈ ਕਾਰਵਾਈ ਨਹੀਂ ਹੋਈ ਕੀ ਦਿਖਾ ਦਿੱਤੀ ਕੋਈ ਗਾਇਬ ਅਸੀਂ ਵੀਰ ਜੀ ਸਾਰਾ ਅਸੀਂ ਰਾਤ ਵੀ ਸਿਵਲ ਦੇ ਵਿੱਚ ਗਏ ਆ ਫਾਦਰ ਨੂੰ ਲੈ ਕੇ ਨਾ ਫਾਦਰ ਨੂੰ ਐਡਮਿਟ ਕੀਤਾ ਨਾ ਕੁਝ ਵੀ ਕਾਰਵਾਈ ਕੋਈ ਵੀ ਨਹੀਂ ਹੋਈ ਅਸੀਂ ਤਾਂ ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ ਵੀ ਨਹੀਂ ਹੋਈ 1% ਵੀ ਕਾਰਵਾਈ ਨਹੀਂ ਹੋਏਗੀ ਉਹ ਆਜ਼ਾਦ ਘੁੰਮਦੇ ਫਿਰੇ ਕਿਵੇਂ ਲੱਗਦਾ ਕਿ ਪ੍ਰਵਾਸੀ ਦੀ ਗੱਲ ਕਰੀ ਜਿਹੜੇ ਹਿਸ਼ਾਰ ਭਰੀ ਹੈਗਾ ਕਾਰਟਨਾ ਜਿਹੜੀ ਵਾਪਰੀ ਸੀ ਅਜੇ ਵੀ ਜਿਹੜੇ ਹਾਲਾਤ ਨੇ ਅਜੇ ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਖੁੱਲਣ ਬਾਜ਼ੀ ਕੀਤੀ ਜਾ ਰਹੀ ਬਿਲਕੁਲ ਵੀਰ ਜੀ ਕਰਦੇ ਅਸੀਂ ਗੁਰਸੇਖ ਪਰਿਵਾਰ ਅਸੀਂ ਕਦੇ ਕਿਸੇ ਨੂੰ ਮਾੜਾ ਚੰਗਾ ਕਦੇ ਨਹੀਂ ਬੋਲਿਆ ਪਰ ਸਾਡੇ ਨਾਲ ਇਹਨਾਂ ਨੇ ਰਾਤੀ ਨਜਾਇਜ਼ ਧੱਕਾ ਕੀਤਾ ਅਸੀਂ ਮਸਾਂ ਆਪਣੀ ਜਾਨ ਬਚਾਈ ਇਹਨਾਂ ਭਈਆਂ ਤੋਂ ਇਹ ਪਨੀਤ ਕੁਮਾਰ ਹੈ ਜਿਹੜਾ ਇਹ ਸਾਡੇ ਨਾਲ ਬਹੁਤ ਧੱਕਾ ਹੈ ਅੱਗੇ ਵੀ ਇੱਥੇ ਮੁੱਛਾਂ ਚੜਾਉਂਦਾ ਆਪਣੇ ਆਪ 'ਚ ਬਹੁਤ ਜ਼ਿਆਦਾ ਛਿਆਰ ਮਾੰਦਾ ਕੀ ਕਾਰੋਬਾਰ ਕੀ ਕਰ ਰਿਹਾ ਇਹ ਕੋਈ ਕਾਰੋਬਾਰ ਨਹੀਂ ਵੀਰੇ ਇਹਨ ਦਾ ਇੱਥੇ ਕਦੀ ਕੱਪੜੇ ਲਾ ਲੈਂਦਾ ਕਦੀ ਇਹ ਇੱਥੇ ਲੈਚਾਂ ਲਾ ਲੈਂਦਾ ਕਦੀ ਕੁਛ ਇਹ ਬਸ ਇੱਥੇ ਲੜਬਾ ਜਿਹੀ ਕਰਦਾ ਕੁਛ ਨਹੀਂ ਕਰ ਤਾਂ ਕਰੇ ਆਪਣੇ ਬੱਚੇ ਦੇ بیٹے ਦੇ ਵੀ ਤੁਹਾਡੇ ਹਾਂਜੀ ਵੀਰ ਜੀ ਮੇਰੇ ਬੇਟੇ ਦੇ ਵੀ ਕਿਰਪਾਨਾ ਵੱਜੀਆਂ ਉਹਦੇ ਬਚਾ ਕਰਨ ਦੇ ਵਿੱਚ ਮੇਰੇ ਵੱਜੀ ਮੇਰੇ ਚਾਰ ਇੱਥੇ ਟੈਂਕੇ ਲੱਗੇ ਹੋਏ ਨੇ ਹੱਥ ਦੇ ਉੱਤੇ ਉਸ ਤੋਂ ਬਾਅਦ ਮੇਰੇ ਫਾਦਰ ਨੂੰ ਪਿਆਣੇ ਉਹਦੇ ਵੀ ਇਹਨਾਂ ਨੇ ਬਾਹ ਤੋੜੀ ਐ ਫ੍ਰੈਕਚਰ ਉਹਦੀ ਬਾਹ ਅਸੀਂ ਸਿਵਲ ਦੇ ਵਿੱਚ ਰਾਤ ਵੀ ਲੈ ਕੇ ਗਏ ਹੁਣ ਵੀ ਲੈ ਕੇ ਗਏ ਨਾ ਕੋਈ ਐਕਸਰੇ ਨਾ ਕੋਈ ਐਡਮਟ ਕੁ ਦੀ ਮੰਗ ਕਿਆ ਬਸ ਇਹੀ ਮੰਗ ਕਰਦੇ ਆ ਵੀਰ ਜੀ ਇਹਨਾਂ ਨਾਲ ਸਾਡੇ ਮਗਰ ਜਿੰਨੀ ਜਲਦੀ ਲਾਇਆ ਜਾਵੇ ਇੰਨੀ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਨੇ ਤੁੱਚੀ ਵਾਰੀ ਸਾਡੇ ਨਾਲ ਠੱਗਾ ਕਰਤਾ ਲੋਏ ਆ ਕੇ ਮੇਰੇ ਕਾਕੇ ਨੂੰ ਉੱਤੋਂ ਵੰਗਾਰ ਕੇ ਇਹ ਕਾਕਾ ਮੇਰਾ ਬੂਏ ਚ ਆਇਆ ਇਹ ਮੇਰੇ ਕਾਕੇ ਨੂੰ ਲੈ ਕੇ ਇਹਨਾਂ ਨੇ ਦਸਾਰ ਤੋਂ ਉਧਰ ਲਾਤੀ ਮੈਂ ਬੂਆ ਇਹਨਾਂ ਨੇ ਰੋੜੇ ਸ਼ੁਰੂ ਕਰਤੇ ਮੈਨੂੰ ਕੁਝ ਪਤਾ ਨਹੀਂ ਲੱਗਾ ਮੈਂ ਆ ਕੇ ਬੱਚੇ ਲੈ ਕੇ ਦੋਹੇ ਤਿੰਨੇ ਪੋਤਰੀਆਂ ਤੇ ਮੇਰੇ ਲੋਕ ਮੈਂ 2 ਮੰਜ਼ਲਾ ਟੱਪ ਤੇ 3 ਟੱਪ ਤੇ ਅਸੀਂ ਨਾਂ ਗਵਾਂਢਿਆਂ ਦੇ ਘਰੇ ਚਲੇ ਗਏ ਅਸੀਂ ਗਵਾਂਢਿਆਂ ਘਰੇ ਚਲੇ ਗਏ ਹਾਂਜੀ ਅਸੀਂ ਕੰਧ ਟੱਪ ਕੇ ਗਵਾਂਢਿਆਂ ਦੇ ਘਰੇ ਪਹਿਲਾਂ ਮੈਂ ਬੱਚੇ ਕੰਧ ਤੋਂ ਸੁੱਤੇ ਫਿਰ ਅਸੀਂ ਆਪ ਸੁੱਤੇ ਦਿੱਨਾ ਅਸੀਂ ਜਾ ਕੇ ਮੈਂ ਤਾਂ ਉੱਥੇ ਦਿੱਤੀ ਸੀ ਵੀ ਉਹ ਚੋਬੀ ਸਿੱਧਰ ਉਹਦਾ ਸਮਾਂ ਹੋ ਗਿਆ ਭਰਾ ਤੇ ਜੀ 11:00 ਦਾ ਟਾਈਮ ਸੀ ਅੱਛਾ 10:30 11:00 ਵਜੇ ਹੋਵੇਗਾ ਪਸੇ ਨਿਕਲਾਈ ਹੋਵੇਗਾ ਮੈਨੂੰ ਪੱਕਾ ਪਤਾ ਇਹ ਬ੍ਰੋਸੀ ਨੇ ਹਾਂਜੀ ਇਹ ਬਸ ਜੀ ਜਦੋਂ ਮੇਰੇ ਮੁੰਡਿਆਂ ਨੂੰ ਉਹਨਾਂ ਨੂੰ ਵੇਖ ਲਈਦਾ ਨਾ ਉਹਾਂ ਦਾ ਵੀ ਮੈਨੂੰ ਖਾਂ ਦੇ ਦੇ ਮੈਨੂੰ ਦੋ ਤਿੰਨ ਵਾਰ ਇਕੱਲੀ ਨੂੰ ਟੌਕੀ ਦਿਆ ਗਿਆ ਮੈਂ ਤਾਂ ਕਿਹਾ ਵੀ ਮ

ਡਰਾਫਟ ਕਰਨ ਤੇ ਪਤਾ ਲੱਗਦਾ ਕਿ ਦੁਲਚੀ ਦੀ ਰੋਡ ਤੇ ਇੱਕ ਰਾਤ ਝਗੜਾ ਹੋਇਆ ਜੋ ਆਪਸ ਦੇ ਵਿੱਚ ਕੋ ਪਟਾਕੇ ਵਗੈਰਾ ਚਲਾਣ ਤੋਂ ਹੋਇਆ ਜੀ ਇੱਕ ਪਾਸੇ ਚਲਾ ਰਹੀ ਸੀ ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ ਮਾਈਨਰ ਇੰਜਰੀਜ਼ ਐ ਬਟ ਜਿਹੜੇ ਉਹ ਬੰਦੇ ਫਿਰ ਵੀ ਡਾਕਟਰ ਦੇ ਕੋਲੇ ਨੇ ਦਾਖਲ ਨੇ ਐਸਐਨ ਹਦਾਇਤ ਕੀਤੀ ਗਈ ਕਿ ਉਹਨਾਂ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਬਣਦੀਆਂ ਧਰਾਵਾਂ 'ਚ ਪਛਾਤਾ ਦਰਜ ਸਰਕਾਂ ਨੂੰ ਕਦੇ ਦਿਲ ਕਰਦਾ ਪ੍ਰਵਾਸੀ ਮਜ਼ਦੂਰ ਸੀਗੇ ਤੇ ਇੱਕ ਜ세દાર ਕੁੜੀ ਜਿਹੜੀ ਆ ਉਹਦੀ ਦਸਤਾਰ ਵੀ ਲਾਈ ਆ ਤੇ ਉਹਦੇ ਅਸਿੱਧੇ ਗਾਥਰਾ ਉਹ ਵੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਤਰ੍ਹਾਂ ਕੀ ਸੀਗੇ ਪਰ ਜੋ ਵੀ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਡੈਫੀਨੇਟਲੀ ਕਰਮੇਗਾ